ਆਪਾਂ ਗੱਲ ਕਰਦੇ ਹਾਂ ਪਿੰਡ ਛੱਤ ਵਿਖੇ ਜਿਹੜੀ ਕੱਲ੍ਹ ਖਬਰ ਆਪਾਂ ਪ੍ਰਕਾਸ਼ਿਤ ਕੀਤੀ, ਖਬਰ ਨਸ਼ਰ ਕੀਤੀ ਸੀਗੀ। ਪਿੰਡ ਛੱਤ ਦੀ ਜਿਹੜੀ ਜ਼ਮੀਨ ਹੈਗੀ ਆ, ਹਰੀਜਨਾ ਸੁਸਾਇਟੀ ਲਿਮਟਿਡ ਦੀ ਜਿਹੜੀ ਜ਼ਮੀਨ ਹੈਗੀ ਸੀ, ਉਸ ਦੇ ਉੱਪਰ ਜਿਹੜਾ ਨਜਾਇਜ਼ ਤੌਰ ਤੇ ਕਲੋਨੀ ਕੱਟ ਕੇ ਜਿਹੜੀ ਵੇਚੀ ਜਾ ਰਹੀ ਸੀ ਔਰ ਬਹੁਤ ਹੀ ਜਿਹੜੀ ਇੱਕ ਵੱਡੀ ਗੱਲ ਸੀ ਕਿ ਇਸ ਜਗ੍ਹਾ ਦੀ ਜਿਹੜੀ ਰਜਿਸਟਰੀ ਨਹੀਂ ਹੋ ਰਹੀ ਸੀ, ਪਰ ਇਸ ਨੂੰ ਜਿਹੜਾ ਫੁੱਲ ਐਂਡ ਫਾਈਨਲ ਪੇਮੈਂਟ ਦਾ ਇੱਕ ਐਗਰੀਮੈਂਟ ਬਣਾ ਕੇ ਲੋਕਾਂ ਕੋਲ ਜਿਹੜੇ ਲੱਖਾਂ ਰੁਪਏ ਇਕੱਠੇ ਕੀਤੇ ਜਾ ਰਹੇ ਸੀ, ਉਸ ਉੱਪਰ ਅੱਜ ਖਬਰ ਦੇ ਉੱਪਰ ਨੋਟਿਸ ਲੈਂਦੇ ਕੌਂਸਲ ਜ਼ੀਰਕਪੁਰ ਹੈਗਾ ਦਾ ਪ੍ਰਸ਼ਾਸਨ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ। ਉੱਥੇ ਦੀਆਂ ਜਿਹੜੀਆਂ ਉਸਾਰੀਆਂ ਤੋੜੀਆਂ ਗਈਆਂ, ਆਪਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਉੱਥੇ ਦੀਆਂ ਉਸਾਰੀਆਂ, ਪੀਲਾ ਪੰਜਾ ਚਲਾਇਆ ਗਿਆ ਨਗਰ ਕੌਂਸਲ ਵੱਲੋਂ ਔਰ ਉੱਥੇ ਦੀਆਂ ਜਿਹੜੀਆਂ ਨਜਾਇਜ਼ ਉਸਾਰੀਆਂ ਹੋ ਰਹੀਆਂ ਸੀ, ਉਹਨਾਂ ਨੂੰ ਤੋੜਿਆ ਗਿਆ। ਪਰ ਇੱਥੇ ਇੱਕ ਗੱਲ ਹੋਰ ਦੱਸਣ ਵਾਲੀ ਹੈਗੀ ਆ, ਉੱਥੋਂ ਦੇ ਲੋਕਾਂ ਦਾ ਆਰੋਪ ਹੈਗਾ ਕਿ ਉਹਨਾਂ ਨੇ ਜਿਹੜੇ ਪੈਸੇ ਦੇ ਕੇ ਜਗ੍ਹਾ ਖਰੀਦੀ ਆ, ਜਿਨ੍ਹਾਂ ਨੇ ਫੁੱਲ ਐਂਡ ਫਾਈਨਲ the agreement ਕਰਕੇ ਉਹਨਾਂ ਨੂੰ ਫਸਾਇਆ ਹੈਗਾ, ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ। ਉੱਥੇ ਦੀ ਇੱਕ ਮੰਗ ਹੈਗੀ ਆ ਕਿ ਉਹ ਜਿਹੜੇ ਲੋਕਾਂ ਨੇ ਉਹਨਾਂ ਨੂੰ ਜਿਹੜੀ ਆ ਗਲਤ ਢੰਗ ਨਾਲ ਜ਼ਮੀਨ ਵੇਚ ਕੇ ਉਹਨਾਂ ਨੂੰ ਜਿਹੜਾ ਉੱਥੇ ਫਸਾਇਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈਗੀ ਔਰ ਉਹਨਾਂ ਦੇ ਖਿਲਾਫ ਮਾਮਲੇ ਦਰਜ ਹੋਣੇ ਚਾਹੀਦੇ ਹੈਗੇ। ਬੜੀ ਵੱਡੀ ਮੰਗ ਉੱਥੇ ਉੱਠੀ ਹੈਗੀ ਆ ਕਿ ਗਰੀਬ ਜਨਤਾ ਜਿਹੜੀ ਹੈਗੀ, ਜਿਨ੍ਹਾਂ ਨੇ ਪਲਾਟ ਖਰੀਦ ਲਏ ਹੈਗੇ, ਉਹ ਜਿਹੜੇ ਮਕਾਨ ਬਣਾ ਰਹੇ ਹੈਗੇ, ਉਹਨਾਂ ਦੇ ਮਕਾਨ ਤੋੜੇ ਗਏ। ਬਹੁਤ ਅੱਛਾ ਉਪਰਾਲਾ ਕੀਤਾ ਗਿਆ ਸਰ, ਪ੍ਰਸ਼ਾਸਨ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ। ਚਿੜੀਆ ਘਰ ਵੀ ਲਾਗੇ ਹੈਗਾ, ਵੀ ਇੱਕ ਵੱਡਾ ਇਸ਼ੂ ਹੈਗਾ ਕਿ ਚਿੜੀਆ ਘਰ ਦੇ ਲਾਗੇ ਜਿਹੜੀ ਉਸਾਰੀਆਂ ਨਹੀਂ ਹੋਣੀਆਂ ਚਾਹੀਦੀਆਂ। ਅੱਛਾ ਕਦਮ ਚੁੱਕਿਆ ਗਿਆ ਨਗਰ ਕੌਂਸਲ ਵੱਲੋਂ, ਪਰ ਜਿਹੜਾ ਲੋਕਾਂ ਨੇ ਉਹਨਾਂ ਨੂੰ ਮਕਾਨ ਵੇਚੇ ਹੈਗੇ ਆ ਜਾਂ ਜਗ੍ਹਾ ਵੇਚੀ ਹੈਗੀ ਆ ਔਰ ਫੁੱਲ ਐਂਡ ਫਾਈਨਲ ਐਗਰੀਮੈਂਟ ਦਿੱਤਾ, ਜਿਹਨਾਂ ਦੇ ਨਾਮ ਤੇ ਜ਼ਮੀਨ ਵੀ ਨਹੀਂ ਸੀ, ਉਹਨਾਂ ਵੱਲੋਂ ਵੀ ਫੁੱਲ ਐਂਡ ਫਾਈਨਲ ਐਗਰੀਮੈਂਟ ਦਿੱਤੇ ਗਏ ਹੈਗੇ ਆ, ਉਹਨਾਂ ਦੇ ਖਿਲਾਫ ਵੀ ਜਿਹੜੇ ਮਾਮਲੇ ਦਰਜ ਹੋਣੇ ਚਾਹੀਦੇ ਹੈਗੇ ਆ। ਇਸ ਤੋਂ ਇਲਾਵਾ ਆਪਾਂ ਗੱਲ ਕਰਾਂਗੇ ਕਿ 2 ਦਿਨ ਪਹਿਲਾਂ ਆਪਾਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਕਿ ਹਾਦਸਿਆਂ ਦਾ ਸ਼ਹਿਰ ਬਣ ਚੁੱਕਾ ਹੈ ਜ਼ੀਰਕਪੁਰ। ਉਸ ਉੱਪਰ ਵੀ ਕਾਰਵਾਈ ਕਰਦੇ ਹੋਏ ਨਗਰ ਕੌਂਸਲ ਜ਼ੀਰਕਪੁਰ ਵੱਲੋਂ ਜਿਹੜੇ ਦੋਨੋਂ ਪੁਲ, ਬਲਟਾਣੇ ਵਾਲਾ ਪੁਲ ਸੁਖਨਾ ਚੋਅ ਦੇ ਉੱਪਰ ਹੈਗਾ ਔਰ ਜਿਹੜਾ ਗਾਜੀਪੁਰ ਪਿੰਡ ਨੂੰ ਜਿਹੜੇ ਰਸਤੇ ਨੂੰ ਜਾਂਦੇ ਹੈਗਾ, ਉਸ ਦੋਨਾਂ ਪੁਲਾਂ ਦੇ ਉੱਪਰ ਜਿਹੜਾ ਰੇਲਿੰਗ ਲਗਾਉਣ ਦਾ ਕੰਮ ਵੀ ਜਿਹੜਾ ਚਾਲੂ ਕਰ ਦਿੱਤਾ ਗਿਆ ਹੈਗਾ। ਇੱਕ ਬਹੁਤ ਵੱਡੀ ਖਬਰ ਹੈਗੀ, ਬਹੁਤ ਰਾਹਤ ਵਾਲੀ ਖਬਰ ਹੈਗੀ ਕਿ ਖਬਰ ਦਾ ਅਸਰ ਦੇਖਣ ਨੂੰ ਮਿਲਿਆ ਹੈਗਾ ਕਿ ਦੋਨਾਂ ਪੁਲਾਂ ਦੇ ਉੱਪਰ ਜਿਹੜਾ ਰੇਲਿੰਗ ਲਗਾਉਣ ਦਾ ਜਿਹੜਾ ਕੰਮ ਚਾਲੂ ਹੋ ਗਿਆ। ਇਸ ਸੰਬੰਧੀ ਜਿਹੜੇ ਕਾਰਜ ਸਾਧਕ ਅਫਸਰ ਹੈਗੇ ਨਗਰ ਕੌਂਸਲ ਜ਼ੀਰਕਪੁਰ ਦੇ ਰਵਨੀਤ ਸਿੰਘ, ਉਹਨਾਂ ਨੇ ਦੱਸਿਆ ਹੈਗਾ ਕਿ ਕਰੀਬ 47 ਲੱਖ ਰੁਪਏ ਦੀ ਲਾਗਤ ਨਾਲ ਦੋਨਾਂ ਪੁਲਾਂ ਦੇ ਸਾਈਡਾਂ ਦੇ ਉੱਤੇ ਰੇਲਿੰਗ ਲਗਾਈ ਜਾ ਰਹੀ ਹੈ। ਔਰ ਬਹੁਤ ਅੱਛੀ ਖਬਰ ਹੈਗੀ ਕਿ ਸਾਡੀ ਖਬਰ ਜਿਹੜੀ ਹੈਗੀ ਹੈ ਨਿਰਭੈ ਪੋਸਟ ਖਬਰ ਦਾ ਅਸਰ ਦੇਖਣ ਨੂੰ ਮਿਲਿਆ, ਪਿੰਡ ਛੱਤ ਵਿਖੇ ਦੇਖਣ ਨੂੰ ਮਿਲਿਆ ਔਰ ਬਲਟਾਣਾ ਔਰ ਗਾਜ਼ੀਪੁਰ ਵਿਖੇ ਜਿਹੜੇ ਦੋ ਸੁਖਨਾ ਚੋਅ ਦੇ ਉੱਪਰ ਜਿਹੜੇ ਪੁਲ ਬਣੇ ਹੋਏ, ਉਹਨਾਂ ਦੀ ਰੇਲਿੰਗ ਲਗਾਉਣ ਦਾ ਕੰਮ ਚਾਲੂ ਹੋ ਚੁੱਕਾ ਹੈ। ਇਸ ਤੋਂ ਇਲਾਵਾ ਆਪਾਂ ਜਿਹੜਾ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਸੜਕਾਂ ਦੇ ਕਿਨਾਰੇ ਡੂੰਘੇ ਡੂੰਘੇ ਸੀਵਰੇਜ ਦੇ ਖੱਡੇ ਜਿਹੜੇ ਖੁੱਲ੍ਹੇ ਪਏ ਹੈਗੇ ਆ, ਢੱਕਣ ਟੁੱਟੇ ਪਏ ਹੈਗੇ, ਉਹਨਾਂ ਦੇ ਉੱਪਰ ਸ਼ੈਲਫਾਂ ਟੁੱਟ ਚੁੱਕੀਆਂ ਹੈਗੀਆਂ ਔਰ ਵੱਡਾ ਜਿਹੜਾ ਹਾਦਸੇ ਦਾ ਖਤਰਾ ਬਣਿਆ ਹੋਇਆ ਹੈਗਾ, ਪ੍ਰਸ਼ਾਸਨ ਤੋਂ ਮੰਗ ਹੈਗੀ ਕਿ ਇਹਨਾਂ ਵੱਲ ਵੀ ਜਲਦ ਧਿਆਨ ਦਿੱਤਾ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰ ਸਕੇ।